ਦਿੱਕਤ ਨਹੀਂ ਆਉਣ ਦੇਣੀ।
ਆਮ ਆਦਮੀ ਪਾਰਟੀ 13-0 ਦਾ ਨਾਅਰਾ ਦੇ ਰਹੀ ਹੈ, ਭਗਵੰਤ ਮਾਨ ਕਹਿ ਰਹੇ 13-0।
13-0 ਹੀ ਹੋਏਗਾ, ਲੇਕਿਨ 0 ਆਮ ਆਦਮੀ ਪਾਰਟੀ ਦੀ ਹੋਣੀ। ਆਮ ਆਦਮੀ ਪਾਰਟੀ ਨੇ ਬੜਾ ਧੋਖਾ ਕੀਤਾ ਇੱਥੇ ਦੇ ਲੋਕਾਂ ਦੇ ਨਾਲ। ਮੈਂ ਡੇਰਾ ਬੱਲਾਂ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਅਧਿਐਨ ਸੈਂਟਰ ਖੋਲ੍ਹਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ 25 ਕਰੋੜ ਰੁਪਈਆ ਉੱਥੇ ਚੈੱਕ ਦੇ ਆਇਆ ਸੀ, ਲੇਕਿਨ ਇਹਨਾਂ ਨੇ 2 ਸਾਲ ਹੋ ਗਏ ਉਹ ਗੱਲ ਨੂੰ ਰੋਲਿਆ ਹੋਇਆ।
ਪਵਨ ਕੁਮਾਰ ਟੀਨੂੰ ਤੁਹਾਨੂੰ ਬਾਹਰੀ ਉਮੀਦਵਾਰ ਦੱਸ ਰਹੇ ਨੇ, ਕਹਿੰਦੇ 160 ਕਿਲੋਮੀਟਰ ਤੋਂ ਆਏ।
ਮੈਂ ਜਦੋਂ ਖਰੜ ਆਇਆ ਸੀ, ਉਦੋਂ ਆਪਣੇ ਪਿੰਡ ਤੋਂ ਆਇਆ ਸੀ। ਚਮਕੌਰ ਸਾਹਿਬ ਗਿਆ, ਉੱਥੇ ਖਰੜ ਤੋਂ ਆਇਆ ਸੀ। ਹੁਣ ਜਲੰਧਰ ਆ ਗਿਆ। ਮੈਨੂੰ ਖਰੜ ਦੇ ਲੋਕਾਂ ਨੇ ਵੀ 3 ਵਾਰ ਐਮਸੀ ਜਿਤਾਇਆ ਸੀ, ਚਮਕੌਰ ਸਾਹਿਬ ਦੇ ਲੋਕਾਂ ਨੇ 3 ਵਾਰ ਐਮਐਲਏ ਜਿਤਾਇਆ, ਹੁਣ ਇੱਥੇ ਦੇ ਲੋਕਾਂ ਨੇ ਵੀ 3 ਵਾਰ ਜਿਤਾਣਾ।
ਫੋਨ ਵੀ ਬਦਲ, ਨੰਬਰ ਵੀ ਬਦਲ ਲੈਂਦੇ ਨੇ, ਕਹਿੰਦੇ ਨੰਬਰ ਇੱਕ ਹੋ ਗਿਆ ਮੇਰੇ ਲਵੇ ਤਾਂ, ਕਹਿੰਦੇ ਬਦਲਿਆ ਨਹੀਂ ਨੰਬਰ ਮੈਂ।
ਔਰ ਮੈਂ ਇੱਥੇ ਰਹੇ, ਮੈਂ ਕਿਹੜੇ ਬਦਲੇ? ਮੇਰਾ ਨੰਬਰ ਉਹੀ ਹੈ ਸੇਮ।
ਟੀਨੂੰ ਸਾਹਿਬ ਕਹਿ ਰਹੇ ਨੇ।
ਹਾਂ, ਮੈਂ ਨੰਬਰ ਬਦਲਦਾ ਹੀ ਨਹੀਂ ਹੈ। ਨਾ ਮੈਂ ਨੰਬਰ ਬਦਲਾਂ, ਨਾ ਮੈਂ ਆਪਣੇ ਆਪ ਨੂੰ ਬਦਲਾਂ, ਨਾ ਪਾਰਟੀ ਬਦਲਾਂ, ਨਾ ਮੈਂ ਆਪਣੇ ਵਰਕਰ ਬਦਲਾਂ। ਟੀਨੂੰ ਵਰਗੇ ਜਿਹੜੇ ਲੋਕ ਹੈ, ਉਹ ਉਹਨਾਂ ਦਾ ਸਵੇਰੇ, ਦੁਪਹਿਰੇ, ਸ਼ਾਮ ਦਾ ਅਲੱਗ-ਅਲੱਗ ਰੇਟ ਹੈ। ਸਵੇਰੇ ਕੋਈ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਤੇ ਸ਼ਾਮ ਨੂੰ ਕੋਈ। ਨਵੀਂ ਰੋਜ਼ ਪਾਰਟੀ ਹੁੰਦੀ ਹੈ।
ਚੰਨੀ ਸਾਹਿਬ, ਪ੍ਰਵਾਸ ਦੀ ਬਹੁਤ ਸਮੱਸਿਆ ਹਲਕੇ ਦੇ ਵਿੱਚ, ਪ੍ਰਵਾਸ ਨੂੰ ਕਿਸ ਤਰ੍ਹਾਂ ਹੱਲ ਪਾਵੋਗੇ?
ਪ੍ਰਵਾਸ ਕਰਨਾ ਪੰਜਾਬੀਆਂ ਦੀ ਫਿਤਰਤ ਰਹੀ ਹੈ, ਕੋਈ ਨਵਾਂ ਨਹੀਂ ਹੈ। ਮੇਰੇ ਬਾਪੂ ਵੀ 1945 ਦੇ ਵਿੱਚ Malaysia ਗਏ ਸੀ, 1957 ਚ ਮੁੜ ਕੇ ਆਏ। ਇਹ ਪ੍ਰਵਾਸ ਹੋਇਆ ਹੈ ਹਮੇਸ਼ਾ। ਪ੍ਰਵਾਸ ਦੇ ਨਾਲ ਇੱਥੇ NRIs ਨੇ ਤਰੱਕੀ ਵੀ ਬਹੁਤ ਕਰਾਈ ਹੈ ਇਸ ਇਲਾਕੇ ਦੀ।
ਚੰਨੀ ਸਾਹਿਬ, ਹਲਕੇ ਦੀ ਮੰਗ ਹੈ, ਸਪੋਰਟਸ ਯੂਨੀਵਰਸਿਟੀ ਦੀ ਮੰਗ ਕੀਤੀ ਜਾ ਰਹੀ ਹੈ ਹਲਕੇ ਦੇ ਵੱਲੋਂ।
ਦੇਖੋ, ਮੈਂ ਚਮਕੌਰ ਸਾਹਿਬ ਤੋਂ ਐਮਐਲਏ ਰਿਹਾ, ਉੱਥੇ ਅਸੀਂ ਸਕਿੱਲ ਯੂਨੀਵਰਸਿਟੀ ਬਣਾਈ ਹੈ ਤੇ ਇੱਥੇ ਸਪੋਰਟਸ ਦੀ ਲੋੜ ਹੈ ਤਾਂ ਸਪੋਰਟਸ ਯੂਨੀਵਰਸਿਟੀ ਬਹੁਤ ਸ਼ਾਨਦਾਰ ਬਣਾਵਾਂਗੇ ਔਰ ਉਹ ਇੱਕ ਐਸਾ ਮਾਡਲ ਹੋਏਗਾ ਜਿਹੜਾ ਦੁਨੀਆ 'ਚ ਲੋਕ ਯਾਦ ਰੱਖਣਗੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਚੋਣ ਮੈਦਾਨ ਦੇ ਵਿੱਚ ਨੇ, ਗੱਲਬਾਤ ਕਰਦੇ ਹਾਂ। ਚੰਨੀਗੜ੍ਹ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਬਹੁਤ ਜ਼ਬਰਦਸਤ ਹੁੰਗਾਰਾ ਲੋਕਾਂ ਦੇ ਵੱਲੋਂ ਮਿਲ ਰਿਹਾ ਤੇ ਕਾਂਗਰਸ ਪਾਰਟੀ ਵੱਡੀ ਲੀਡ ਵੱਲ ਵਧ ਰਹੀ ਹੈ, ਵੱਡੀ ਜਿੱਤ ਵੱਲ ਵਧ ਰਹੀ ਹੈ।
ਚੰਨੀ ਸਾਹਿਬ, ਹਲਕੇ ਦੀ ਮੰਗ ਹੈ, ਸਪੋਰਟਸ ਯੂਨੀਵਰਸਿਟੀ ਦੀ ਮੰਗ ਕੀਤੀ ਜਾ ਰਹੀ ਹੈ ਹਲਕੇ ਦੇ ਵੱਲੋਂ।
ਦੇਖੋ, ਮੈਂ ਚਮਕੌਰ ਸਾਹਿਬ ਤੋਂ ਐਮਐਲਏ ਰਿਹਾ, ਉੱਥੇ ਅਸੀਂ ਸਕਿੱਲ ਯੂਨੀਵਰਸਿਟੀ ਬਣਾਈ ਹੈ ਤੇ ਇੱਥੇ ਸਪੋਰਟਸ ਦੀ ਲੋੜ ਹੈ ਤਾਂ ਸਪੋਰਟਸ ਯੂਨੀਵਰਸਿਟੀ ਬਹੁਤ ਸ਼ਾਨਦਾਰ ਬਣਾਵਾਂਗੇ ਔਰ ਉਹ ਇੱਕ ਐਸਾ ਮਾਡਲ ਹੋਏਗਾ ਜਿਹੜਾ ਦੁਨੀਆ 'ਚ ਲੋਕ ਯਾਦ ਰੱਖਣਗੇ।
ਦਲਿਤਾਂ ਦੇ ਜੇਕਰ ਤੁਸੀਂ ਐਮਪੀ ਚੁਣੇ ਜਾਂਦੇ ਹੋ ਤਾਂ ਹਲਕੇ ਨੂੰ ਕਿਸ ਤਰ੍ਹਾਂ ਦਾ ਤੋਹਫਾ ਦਵੋਗੇ ਹਲਕੇ ਦੇ ਲਈ, ਦਲਿਤਾਂ ਦੇ ਲਈ?
ਦੇਖੋ, ਇਹ ਹੈ ਕਿ ਆਮ ਆਦਮੀ ਪਾਰਟੀ ਨੇ ਬੜਾ ਧੋਖਾ ਕੀਤਾ ਇੱਥੇ ਦੇ ਲੋਕਾਂ ਦੇ ਨਾਲ। ਮੈਂ ਡੇਰਾ ਬੱਲਾਂ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਅਧਿਐਨ ਸੈਂਟਰ ਖੋਲ੍ਹਣ ਵਾਸਤੇ 100 ਕਰੋੜ ਰੁਪਈਆ ਪਾਸ ਕਰਕੇ 25 ਕਰੋੜ ਰੁਪਈਆ ਉੱਥੇ ਚੈੱਕ ਦੇ ਆਇਆ ਸੀ, ਲੇਕਿਨ ਇਹਨਾਂ ਨੇ 2 ਸਾਲ ਹੋ ਗਏ ਉਹ ਗੱਲ ਨੂੰ ਰੋਲਿਆ ਹੋਇਆ।
ਅਸੀਂ ਇੱਥੇ ਗੁਰੂ ਰਵਿਦਾਸ ਦੇ ਨਾਮ ਤੇ ਇੱਕ ਅਧਿਐਨ ਸੈਂਟਰ ਖੋਲ੍ਹਣਾ ਉਹਨਾਂ ਦੀ ਬਾਣੀ ਦਾ, ਤੇ ਉਹ ਯੂਨੀਵਰਸਿਟੀ ਬਣੇਗੀ ਜਿਹਦੇ ਵਿੱਚ ਬਹੁਤ ਵਿਸ਼ਵ ਪੱਧਰ ਦੀ ਸਿੱਖਿਆ ਹੋਇਆ ਕਰੇਗੀ।
ਪਵਨ ਕੁਮਾਰ ਟੀਨੂੰ ਤੁਹਾਨੂੰ ਬਾਹਰੀ ਉਮੀਦਵਾਰ ਦੱਸ ਰਹੇ ਨੇ, ਕਹਿੰਦੇ 160 ਕਿਲੋਮੀਟਰ ਤੋਂ ਆਏ ਨੇ।
ਮੈਂ ਜਦੋਂ ਖਰੜ ਆਇਆ ਸੀ ਉਦੋਂ ਆਪਣੇ ਪਿੰਡ ਤੋਂ ਆਇਆ ਸੀ, ਚਮਕੌਰ ਸਾਹਿਬ ਗਿਆ ਉੱਥੇ ਖਰੜ ਤੋਂ ਆਇਆ ਸੀ, ਹੁਣ ਜਲੰਧਰ ਆ ਗਿਆ। ਮੈਨੂੰ ਖਰੜ ਦੇ ਲੋਕਾਂ ਨੇ ਵੀ 3 ਵਾਰ ਐਮਸੀ ਜਿਤਾਇਆ ਸੀ, ਚਮਕੌਰ ਸਾਹਿਬ ਦੇ ਲੋਕਾਂ ਨੇ 3 ਵਾਰ ਐਮਐਲਏ ਜਿਤਾਇਆ, ਹੁਣ ਇੱਥੇ ਦੇ ਲੋਕਾਂ ਨੇ ਵੀ 3 ਵਾਰ ਜਿਤਾਣਾ।
ਉਹ ਕਹਿੰਦੇ ਫੋਨ ਵੀ ਬਦਲ, ਨੰਬਰ ਵੀ ਬਦਲ ਲੈਂਦੇ ਨੇ, ਕਹਿੰਦੇ ਨੰਬਰ ਇੱਕੋ ਹੈ ਮੇਰੇ ਲਵੇ ਤਾਂ, ਕਹਿੰਦੇ ਬਦਲਿਆ ਨਹੀਂ ਨੰਬਰ ਮੈਂ।
ਔਰ ਮੈਂ ਇੱਥੇ ਰਹੇ, ਮੈਂ ਕਿਹੜੇ ਬਦਲੇ? ਮੇਰਾ ਨੰਬਰ ਉਹੀ ਹੈ ਸੇਮ।
ਟੀਨੂੰ ਸਾਹਿਬ ਕਹਿ ਰਹੇ ਨੇ।
ਹਾਂ, ਮੈਂ ਨੰਬਰ ਬਦਲਦਾ ਹੀ ਨਹੀਂ ਹੈ, ਨਾ ਮੈਂ ਨੰਬਰ ਬਦਲਾਂ, ਨਾ ਮੈਂ ਆਪਣੇ ਆਪ ਨੂੰ ਬਦਲਾਂ, ਨਾ ਪਾਰਟੀ ਬਦਲਾਂ, ਨਾ ਮੈਂ ਆਪਣੇ ਵਰਕਰ ਬਦਲਾਂ। ਟੀਨੂੰ ਵਰਗੇ ਜਿਹੜੇ ਲੋਕ ਹੈ ਉਹ ਉਹਨਾਂ ਦਾ ਸਵੇਰੇ ਦੁਪਹਿਰੇ ਸ਼ਾਮ ਦਾ ਅਲੱਗ-ਅਲੱਗ ਰੇਟ ਹੈ। ਸਵੇਰੇ ਕੋਈ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਤੇ ਸ਼ਾਮ ਨੂੰ ਕੋਈ, ਨਵੀਂ ਰੋਜ਼ ਪਾਰਟੀ ਹੁੰਦੀ ਹੈ।
ਚੰਨੀ ਸਾਹਿਬ, ਪ੍ਰਵਾਸ ਦੀ ਬਹੁਤ ਸਮੱਸਿਆ ਹਲਕੇ ਦੇ ਵਿੱਚ, ਪ੍ਰਵਾਸ ਨੂੰ ਕਿਸ ਤਰ੍ਹਾਂ ਹੱਲ ਪਾਵੋਗੇ? ਪ੍ਰਵਾਸ ਬਹੁਤ ਜ਼ਿਆਦਾ ਹੋ ਰਿਹਾ ਹਲਕੇ 'ਚ। ਅੱਗੇ ਆ ਜਾ।
ਦੇਖੋ, ਇਹ ਹੈ ਕਿ ਪ੍ਰਵਾਸ ਕਰਨਾ ਪੰਜਾਬੀਆਂ ਦੀ ਫਿਤਰਤ ਰਹੀ ਹੈ, ਕੋਈ ਨਵਾਂ ਨਹੀਂ ਹੈ। ਮੇਰੇ ਬਾਪੂ ਵੀ 1945 ਦੇ ਵਿੱਚ Malaysia ਗਏ ਸੀ, 1957 'ਚ ਮੁੜ ਕੇ ਆਏ। ਇਹ ਪ੍ਰਵਾਸ ਹੋਇਆ ਹੈ ਹਮੇਸ਼ਾ। ਪ੍ਰਵਾਸ ਦੇ ਨਾਲ ਇੱਥੇ NRIs ਨੇ ਤਰੱਕੀ ਵੀ ਬਹੁਤ ਕਰਾਈ ਹੈ ਇਸ ਇਲਾਕੇ ਦੀ। ਤੇ ਮੈਂ ਤਾਂ NRIs ਦਾ ਧੰਨਵਾਦੀ ਹਾਂ ਕਿ ਜਿੱਥੇ ਵੀ ਮੈਂ ਜਾਂਦਾ ਤਾਂ ਪਿੰਡਾਂ ਦੇ ਪਿੰਡ ਲੋਕਾਂ ਦੇ ਜਿਹੜੇ ਮੈਨੂੰ ਦੱਸਦੇ ਹੈ, ਉਹ ਦੱਸਦੇ ਕਿ ਸਾਡੇ NRIs ਨੇ ਬਹੁਤ ਤਰੱਕੀ ਕਰਾਈ। ਕਿਸੇ ਨੇ ਤਲਾਬ ਬਣਾਤਾ, ਟੋਭਾ ਬਣਾਤਾ, ਕਿਸੇ ਨੇ ਗਲੀਆਂ ਬਣਾਤੀਆਂ, ਕਿਸੇ ਨੇ ਕਮਿਊਨਿਟੀ ਸੈਂਟਰ ਬਣਾਇਆ, ਕਿਸੇ ਨੇ ਗੁਰਦੁਆਰੇ ਨੂੰ ਪੈਸੇ ਦਿੱਤੇ, ਕਿਸੇ ਨੇ ਧਰਮਸ਼ਾਲਾ ਨੂੰ। ਮੈਂ ਤਾਂ NRIs ਦਾ ਇੱਥੇ ਬਹੁਤ ਉਹ ਹੈ, ਔਰ ਮੈਂ ਉਰੇ NRIs ਦਾ ਨੁਮਾਇੰਦਾ ਬਣ ਕੇ ਕੰਮ ਕਰਨਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਣੀ।
ਆਮ ਆਦਮੀ ਪਾਰਟੀ 13-0 ਦਾ ਨਾਅਰਾ ਦੇ ਰਹੀ ਹੈ, ਭਗਵੰਤ ਮਾਨ ਕਹਿ ਰਹੇ 13-0।
13-0 ਹੀ ਹੋਏਗਾ, ਲੇਕਿਨ 0 ਆਮ ਆਦਮੀ ਪਾਰਟੀ ਦੀ ਹੋਣੀ।
ਬਹੁਤ ਬਹੁਤ ਧੰਨਵਾਦ। ਇਹ ਸਨ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਵੀ ਰਹੇ ਨੇ। ਤਾਂ ਇਸ ਸਮੇਂ ਜਲੰਧਰ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਹਨਾਂ ਨੂੰ ਉਤਾਰਿਆ ਹੈ। ਤਾਂ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਉਹਨਾਂ ਨੂੰ ਦਿੱਤੀ ਆ। ਤਾਂ ਪਿੰਡ ਪਿੰਡ ਜਾ ਰਹੇ ਨੇ, ਹਲਕੇ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਤਾਂ ਪਵਨ ਕੁਮਾਰ ਟੀਨੂੰ ਤੇ ਵੀ ਤਿੱਖਾ ਹਮਲਾ ਉਹਨਾਂ ਦੇ ਵੱਲੋਂ ਕੀਤਾ ਹੈ। ਜੋ ਆਮ ਆਦਮੀ ਪਾਰਟੀ ਕਹਿ ਰਹੀ ਆ, ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ 13-0 ਹੋਏਗਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਤਿਹਾਸ ਰਚੇਗੀ। ਉਹਨਾਂ ਨੇ ਕਿਹਾ ਕਿ 13-0 ਬਿਲਕੁਲ ਹੋਏਗੀ। ਤਾਂ 0 ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ 0 ਇਸ ਲੋਕ ਸਭਾ ਚੋਣਾਂ ਦੇ ਦੌਰਾਨ ਜਿਹੜੀ ਸੀਟਾਂ ਉਹਨਾਂ ਨੂੰ ਆਉਣਗੀਆਂ। ਤਿੱਖੇ ਹਮਲੇ ਨੇ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਕੀਤੇ ਗਏ ਨੇ। ਤੇ ਨਾਲ ਦੀ ਨਾਲ ਪਵਨ ਕੁਮਾਰ ਟੀਨੂੰ ਨੂੰ ਵੀ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੇ ਦਲ ਬਦਲੂ ਨੇ, ਸਵੇਰੇ ਇਹਨਾਂ ਦਾ ਕੁਝ ਹੋਰ ਰੇਟ ਹੁੰਦਾ, ਦੁਪਹਿਰੇ ਕੁਝ ਹੋਰ ਰੇਟ ਹੁੰਦਾ, ਤਾਂ ਇਹਨਾਂ ਨੂੰ ਕੋਈ ਵੀ ਹੱਕ ਕੇ ਲੈ ਜਾਂਦਾ। ਇਸ ਤਰ੍ਹਾਂ ਦਾ ਤਿੱਖਾ ਬਿਆਨ ਆ ਜਿਹੜਾ ਪਵਨ ਕੁਮਾਰ ਟੀਨੂੰ ਦੇ ਉੱਪਰ ਤਿੱਖਾ ਹਮਲਾ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀਤਾ ਗਿਆ। ਆਮ ਕਾਂਗਰਸ ਪਾਰਟੀ ਨੇ ਉਹਨਾਂ ਦੇ ਉੱਪਰ ਦਾਅ ਖੇਡਿਆ। ਜਲੰਧਰ ਦਲਿਤ ਸੀਟ ਆ, ਤਾਂ ਵੱਡਾ ਪ੍ਰਭਾਵ ਇਸ ਹਲਕੇ ਦੇ ਵਿੱਚ ਡੇਰਿਆਂ ਦਾ ਵੀ ਮੰਨਿਆ ਜਾਂਦਾ। ਤਾਂ ਸਤਲੁਜ ਦੀ ਵੀ ਬਹੁਤ ਵੱਡੀ ਸਮੱਸਿਆ, ਸਤਲੁਜ ਦੀ ਵੀ ਮਾਰ ਇਸ ਇਲਾਕੇ ਦੇ ਵਿੱਚ ਪੈਂਦੀ ਆ। ਤਾਂ ਸਪੋਰਟਸ ਯੂਨੀਵਰਸਿਟੀ ਦੀ ਵੀ ਮੰਗ ਉੱਠ ਰਹੀ ਆ। ਪ੍ਰਵਾਸ ਦੀ ਵੀ ਬਹੁਤ ਵੱਡੀ ਸਮੱਸਿਆ ਇਲਾਕੇ ਦੇ ਵਿੱਚ, ਤਾਂ ਘਰ ਖਾਲੀ ਹੋ ਰਹੇ ਨੇ, ਤਾਂ ਪ੍ਰਵਾਸੀ ਲੋਕ ਨੇ ਜਿਹੜੇ ਉਹ ਘਰ ਸੰਭਾਲ ਰਹੇ। ਪਰ ਇਹ ਕਹਿ ਰਹੇ ਨੇ ਕਿ ਪ੍ਰਵਾਸ ਕਰਨਾ ਕੋਈ ਚੰਗੀ ਗੱਲ ਆ। ਤਾਂ NRI ਦੀ ਸਪੋਰਟ ਦੇ ਨਾਲ ਇੱਥੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਤਾਂ ਜਿੱਤ ਪ੍ਰਾਪਤ ਕਰਨਗੇ, ਉਹਨਾਂ ਦਾ ਕਹਿਣਾ। ਪੰਜਾਬ ਦੇ ਵਿੱਚ ਚੋਣ ਅਖਾੜਾ ਭਖ ਚੁੱਕਿਆ ਹੈ।
ਸਾਰੀ ਪਾਰਟੀਆਂ ਦੇ ਉਮੀਦਵਾਰ ਤਕਰੀਬਨ ਐਲਾਨੇ ਜਾ ਚੁੱਕੇ ਨੇ, ਕੁਝ ਕੁ ਉਮੀਦਵਾਰ ਬਾਕੀ ਨੇ। ਅਜਿਹੇ ਦੇ ਵਿੱਚ ਲੀਡਰਾਂ ਦੀ ਬਿਆਨਬਾਜ਼ੀ ਵੀ ਤਿੱਖੀ ਹੋ ਰਹੀ ਹੈ। ਅਸੀਂ ਜਲੰਧਰ ਦੇ ਲੋਕ ਸਭਾ ਹਲਕੇ ਦੇ ਵਿੱਚ ਹਾਂ, ਜਿੱਥੇ ਕਿ ਮੁਕਾਬਲਾ ਹੋਣ ਜਾ ਰਿਹਾ। ਇੱਕ ਪਾਸੇ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂੰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਤਾਂ ਬੀਜੇਪੀ ਨੇ ਐਮਪੀ ਜਿਹੜੇ ਰਹੇ ਨੇ ਇਸ ਹਲਕੇ ਦੇ ਵਿੱਚੋਂ, ਜਿਮਨੀ ਜਦੋਂ ਚੋਣ ਹੁੰਦੀ ਆ ਤਾਂ ਜਿੱਤੇ ਸੀ, ਤਾਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤਾਂ ਦੂਜੇ ਪਾਸੇ ਅਕਾਲੀ ਦਲ ਤੋਂ ਮਹਿੰਦਰ ਕੇਪੀ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਫਸਵਾਂ ਮੁਕਾਬਲਾ, ਪੰਜ ਕੋਣਾ ਮੁਕਾਬਲਾ ਹੋਵੇਗਾ। ਬਹੁਤ ਫਸਵਾਂ ਜਿਹੜਾ ਮੁਕਾਬਲਾ ਇਸ ਸੀਟ ਨੂੰ ਲੈ ਕੇ ਦੱਸਿਆ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Jalandhar.